ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੋਤੀ ਬਹਿਲ ਤੇ ਤੁਹਾਨੂੰ ਦੱਸ ਰਿਹਾ ਹਾਂ ਮੌਸਮ ਦਾ ਹਾਲ। ਜੇ ਗੱਲ Amritsar ਦੀ ਕਰੀਏ ਤੇ ਇਸ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਜਿੱਥੇ ਪੰਦਰਾਂ ਹਜ਼ਾਰ ਨੌਂ ਸੌ ਚੌਦਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਉੱਥੇ ਹੀ ਖਾਲਾਂ ਨੂੰ ਪੱਕਾ ਵੀ ਕੀਤਾ ਗਿਆ ਹੈ।
ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਤੇ ਮੇਰਾ ਪਿੰਡ ਲਾਧੂਪੁਰ ਆ, ਪੰਜ ਏਕੜ ਜ਼ਮੀਨ ਆ। ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹਾਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ, ਪਰ ਪਾਣੀ ਐਰਕਾਂ ਬਹੁਤ ਸਰਕਾਰ ਨੇ ਪਹੁੰਚਾਇਆ ਵਾ। ਸਾਡੇ ਜਿਹੜਾ ਇੱਕ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣਨੇ ਚਾਹੀਦੇ ਸੂਏ ਤੇ, ਬਾਕੀ ਪਾਣੀ ਅਸੀਂ ਆਪ ਬੰਦ ਕਰਾਉਂਦੇ ਹਾਂ। ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ।
ਕੀ ਕਰਦਾ ਹੈ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ, ਬਹੁਤ ਮਹਾਨਯੋਗ ਆ। ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ ਬਾਰਾਂ ਮਹੀਨੇ ਪਾਣੀ ਦੀ ਛੂਟ ਮਿਲ ਗਈ ਆ ਤੇ ਇਹਦਾ ਬਹੁਤ ਜ਼ਿਆਦਾ ਸੁੱਖ ਵਾ, ਹਰ ਜ਼ਿਮੀਂਦਾਰ ਨੂੰ ਸੁੱਖ ਵਾ, ਬੱਤੀ ਦੀ ਉਡੀਕ ਨਹੀਂ ਕਰਨੀ ਪੈਂਦੀ।
ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਨਹਿਰ ਦਾ ਪਾਣੀ ਹੈ, ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਕ- ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ।
ਵੇਲੇ Amritsar ਦਾ ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ, ਸਾਰੇ ਸ਼ਹਿਰ ਨੂੰ ਧੁੰਦ ਨੇ ਆਪਣੀ ਆਗੋਸ਼ 'ਚ ਲੈ ਰਿਹਾ ਹੈ। ਜਨਵਰੀ ਦਾ ਮਹੀਨਾ ਹੈ, ਅੱਜ ਅੱਜ ਛੇ ਤਾਰੀਖ ਹੈ। ਛੇ ਤਾਰੀਖ ਦੇ ਨਾਲ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰਾ ਸ਼ਹਿਰ ਧੁੰਦ ਦੀ ਆਗੋਸ਼ ਦੇ ਵਿੱਚ ਹੈ। ਜੇ ਅਸੀਂ ਇਸ ਵੇਲੇ ਭੰਡਾਰੀ ਪੁਲ ਦੇ ਉੱਤੇ ਖੜੇ ਹਾਂ, ਜ਼ੀਰੋ ਵਿਜ਼ੀਬਿਲਿਟੀ ਦੇ ਉੱਤੇ ਵਾਹਨ ਚੱਲ ਰਹੇ ਨੇ, ਬਿਲਕੁਲ ਪਾਸ ਤੋਂ ਹੀ ਨਜ਼ਰ ਨਹੀਂ ਆ ਰਿਹਾ। ਧੁੰਦ ਇਸ ਕਦਰ ਛਾਈ ਹੋਈ ਹੈ ਸ਼ਹਿਰ ਦੇ ਉੱਤੇ, ਆਪਣੇ ਚਾਰੋਂ ਤਰਫ ਧੁੰਦ ਹੀ ਧੁੰਦ ਹੈ। ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਦੇ ਨਾਲ ਜਨਵਰੀ ਦਾ ਮਹੀਨਾ ਚੱਲ ਰਿਹਾ ਹੈ। ਜਨਵਰੀ ਦੇ ਮਹੀਨੇ ਦੇ ਵਿੱਚ ਅੱਜ ਇਸ ਕਦਰ ਧੁੰਦ ਛਾਈ ਹੋਈ ਹੈ ਕਿ ਜਿਹੜਾ ਪਾਸ ਖੜਾ ਵਿਅਕਤੀ ਵੀ ਨਜ਼ਰ ਨਹੀਂ ਆ ਰਿਹਾ, ਜਿਹਦੇ ਨਾਲ ਵਾਹਨ ਚਾਲਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਕਸੀਡੈਂਟ ਹੋ ਰਹੇ ਨੇ, ਜਗ੍ਹਾ ਜਗ੍ਹਾ ਬਚਾ ਕੇ ਚੱਲਣਾ ਪੈ ਰਿਹਾ ਹੈ, ਸਕਿਟਿੰਗ ਹੋ ਰਹੀ ਹੈ ਕਿਉਂਕਿ ਕੱਲ ਦੇਰ ਰਾਤ ਨੂੰ ਹਲਕੀ ਬਾਰਿਸ਼ ਵੀ ਹੋਈ ਸੀਗੀ, ਜਿਹਦੇ ਕਾਰਨ ਫਿਸਲਨ ਵੀ ਹੈ। ਸੋ ਵਾਹਨ ਜਿਹੜੇ ਚੱਲ ਰਹੇ ਨੇ ਇਸ ਵੇਲੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, Amritsar ਸ਼ਹਿਰ ਨੂੰ ਜਿਸ ਤਰ੍ਹਾਂ ਵੀ ਐਂਟਰ ਕਰੀਦਾ ਹੈ, ਉਧਰੋਂ ਜਿਹੜੇ ਵਾਹਨ ਆ ਰਹੇ ਨੇ ਰੇਂਗ ਰੇਂਗ ਕੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਭੰਡਾਰੀ ਪੁਲ ਤੋਂ ਦਿਖਾ ਰਹੇ ਹਾਂ। ਸਵੇਰ ਦਾ ਸਮੇਂ ਹੈ, ਸਵੇਰੇ ਸਾਢੇ ਅੱਠ ਵਜੇ ਦਾ ਟਾਈਮ ਹੈ ਔਰ ਧੁੰਦ ਇਸ ਕਦਰ ਛਾਈ ਹੋਈ ਹੈ ਕਿ ਅਗਾਂਹ ਨਜ਼ਰ ਆਣਾ ਵੀ ਮੁਸ਼ਕਿਲ ਹੈ।
ਵਾਹਨ ਆਪਣੀਆਂ ਹੈਡਲਾਈਟਸ ਔਨ ਕਰਕੇ ਸਫ਼ਰ ਚੱਲ ਰਹੀਆਂ ਨੇ। ਭੰਡਾਰੀ ਪੁਲ ਦੇ ਚਾਰੋਂ ਤਰਫ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਸ਼ਹਿਰ Amritsar ਦੇ ਉੱਤੇ ਇਸ ਕਦਰ ਧੁੰਦ ਨੇ ਆਪਣਾ ਅਸਰ ਪਾਇਆ ਹੈ ਕਿ ਨਜ਼ਦੀਕ ਤੋਂ ਵੀ ਇਸ ਵੇਲੇ ਨਜ਼ਰ ਨਹੀਂ ਆ ਰਿਹਾ। ਗੱਲ ਵੀ ਕਰਾਂਗੇ ਅਸੀਂ ਲੋਕਾਂ ਦੇ ਨਾਲ। ਬੜੇ ਦੂਰੋਂ ਆਏ ਹੋ, ਪਿੰਡੋਂ ਆਉਂਦੇ ਹੋ ਡਿਊਟੀ ਕਰਨ ਲਈ।
ਹਾਂਜੀ ਹਾਂਜੀ, ਧੁੰਦ ਤੇ ਚਲੋ ਇਹ ਜੀ ਆਉਣੀ ਆਉਣੀ ਹੈ, ਜੇ ਗਰਮੀ ਆ ਤੇ ਸਰਦੀ ਵੀ ਆ।
ਹੂੰ ਹੂੰ
ਤੇ ਜਿੱਥੇ ਡਿਊਟੀ ਆ, ਡਿਊਟੀ ਤੋਂ ਤੇ ਆਪਾਂ ਮੁੱਖ ਰੱਖਣਾ ਰੱਖਣਾ ਆ।
ਜੀ ਜੀ
ਤੇ ਆਪਦੀ ਮੀਡੀਆ ਰਾਹੀਂ ਤੇ ਇਹੋ ਕਹੂੰਗਾ ਵੀ ਚਲੋ ਬੱਚਿਆਂ ਨੂੰ ਛੁੱਟੀਆਂ ਵਾ ਤੇ ਬੱਚੇ ਦੇ ਘਰਾਂ 'ਚ ਸੇਫ ਆ, ਬਾਕੀ ਆ ਵੀ ਬੱਚਿਆਂ ਨੂੰ ਪਾਲਣ ਲਈ ਤੇ ਜਾਣਾ ਹੀ ਪੈਣਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਧੁੰਦ ਦਾ ਅਸਰ ਇਸ ਕਦਰ ਹੈ ਕਿ ਮਜਬੂਰਨ ਘਰੋਂ ਨਿਕਲਣਾ ਪੈ ਰਿਹਾ ਹੈ। ਬਿਲਕੁਲ ਠੀਕ ਗੱਲ ਹੈ ਕਿ ਸਰਦੀ ਦੀਆਂ ਛੁੱਟੀਆਂ ਕਰਕੇ ਸਕੂਲ ਜ਼ਰੂਰ ਬੰਦ ਨੇ, ਲੋਕ ਬੱਚੇ ਆਪਣੇ ਸਕੂਲ ਨਹੀਂ ਜਾ ਰਹੇ, ਪਰ ਲੋਕਾਂ ਨੇ ਘਰ ਚਲਾਉਣ ਲਈ ਆਪਣੇ ਕੰਮਾਂ ਕਾਰਾਂ ਤੇ ਜ਼ਰੂਰ ਨਿਕਲਣਾ ਹੁੰਦਾ ਹੈ। ਧੁੰਦ ਦੀ ਉਹ ਪਰਵਾਹ ਨਹੀਂ ਕਰਕੇ ਆਪਣੀ ਡਿਊਟੀ ਤੇ ਪਹੁੰਚਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਦੇ ਭੰਡਾਰੀ ਪੁਲ ਤੋਂ। ਤੁਸੀਂ ਧੁੰਦ ਦਾ ਨਜ਼ਾਰਾ ਦੇਖ ਸਕਦੇ ਹੋ। ਇਹ Amritsar ਸ਼ਹਿਰ ਹੈ। ਤਸਵੀਰਾਂ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਕਿਸੇ ਪਹਾੜ ਦੇ ਉੱਤੇ, ਪਹਾੜੀ ਇਲਾਕੇ ਦੇ ਵਿੱਚ ਸਫ਼ਰ ਕਰ ਰਹੇ ਹਾਂ, ਕਿਉਂਕਿ ਇਸ ਕਦਰ ਧੁੰਦ ਛਾਈ ਹੋਈ ਹੈ ਕਿ ਸਫ਼ਰ ਕਰਨਾ, ਵਾਹਨ ਚਲਾਉਣਾ ਵੀ ਬੇਹੱਦ ਮੁਸ਼ਕਿਲ ਹੈ। ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ। ਧੁੰਦ ਬੜੀ ਛਾਈ ਹੋਈ ਹੈ,
ਹਾਂਜੀ ਸਰ, ਧੁੰਦ ਬਹੁਤ ਸਹੀ ਹੋਈ ਹੈ ਇਸ ਟਾਈਮ, ਬਹੁਤ ਜ਼ਿਆਦਾ ਸਰਦੀ ਲੱਗ ਰਹੀ ਹੈ। ਹਾਂਜੀ ਹਾਂਜੀ।
ਤੁਹਾਨੂੰ ਗੱਡੀ ਚਲਾਉਣ 'ਚ ਦਿੱਕਤ ਆ ਰਹੀ ਹੈ?
ਹਾਂਜੀ ਸਰ, ਆ ਤਾਂ ਰਹੀ ਹੈ, ਲੇਕਿਨ ਫਿਰ ਵੀ ਆਉਣਾ ਪੈਣਾ ਕਿਉਂਕਿ ਅਸੀਂ ਆਏ ਪੇਸ਼ੈਂਟ, ਮੇਰੀ ਵਾਈਫ ਹੈਗੀ, ਪੇਸ਼ੈਂਟ ਹੈਗੀ, ਇਹਨਾਂ ਨੂੰ ਦਿਖਾਉਣ ਆਏ ਇਹਨਾਂ ਨੂੰ ਨਾ ਅੱਖਾਂ ਦੀ ਪ੍ਰੋਬਲਮ ਹੈਗੀ ਹੈ।
ਸਰਦੀ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੁਝ ਕਹੋਗੇ ਭੈਣ ਜੀ?
ਨਹੀਂ ਬਸ ਵੀ।
ਸਰਦੀ ਹੈ, ਧੁੰਦ ਪਈ ਹੋਈ ਹੈ।
ਹਾਂਜੀ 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 ਬਹੁਤ ਜ਼ਿਆਦਾ ਧੁੰਦ ਹੈ ਜੀ।
ਹੂੰ ਹੂੰ
ਸਰ, ਅਸੀਂ ਆਏ ਸੀ ਪਟਿਆਲੇ ਤੋਂ ਦਰ ਪਟਿਆਲੇ ਤੋਂ ਦਰਬਾਰ ਸਾਹਿਬ ਮੱਥਾ ਟੇਕਣ, ਧੁੰਦ ਕਰਕੇ ਸਿੱਧਾ ਬਾਘਾ ਬਾਰਡਰ ਚਲੇ ਗਏ।
ਓਕੇ। ਓਹੋ।
ਹੁਣ ਬਾਘਾ ਬਾਰਡਰ ਤੋਂ ਫਿਰ ਵਾਪਸੀ ਆਉਣਾ ਪਿਆ ਸਾਨੂੰ ਜੀ। ਬਹੁਤ ਤੰਗੀ ਹੈ ਧੁੰਦ ਦੀ ਜੀ।
ਜੀ।
ਤੇ ਅਪੀਲ ਆ ਸਭ ਨੂੰ, ਬੱਚਾ ਬਚਾ ਕੇ ਆਰਾਮ ਨਾਲ ਚੱਲੋ, ਲੋ ਸਪੀਡ ਤੇ ਚੱਲੋ ਤੇ ਬਚਾਅ ਕਰੋ, ਦੂਜੇ ਦਾ ਬਚਾਅ ਕਰੋ, ਆਪਣਾ ਹੀ ਬਚਾਅ ਕਰੋ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਇਹ ਮੌਸਮ ਹੈ ਜੀ।
ਦੇਖੋ ਜੀ, ਇਹ ਤੇ ਕੁਦਰਤੀ ਰੰਗ ਨੇ। ਅਸੀਂ ਗਰਮੀ 'ਚ ਚੀਕਾਂ ਮਾਰਦੇ ਹਾਂ, ਬਹੁਤ ਗਰਮੀ ਜਾਣਾ ਸੀ, ਨਿਕਲਿਆ ਨਹੀਂ ਗਿਆ। ਠੰਡ 'ਚ ਚੀਕਾਂ ਮਾਰਦੇ ਹਾਂ। ਇਹ ਤਾਂ ਰੱਬ ਦੇ ਰੰਗ ਨੇ। ਉਹ ਕਹਿੰਦੇ ਹੁਣੇ ਦਿਨ ਚੜਾ ਦੇ ਤੇ ਹੁਣੇ ਭਾਵੇਂ ਮੀਂਹ ਪਾ ਦੇ, ਭਾਵੇਂ ਬਰਫ਼ ਪਾ ਦੇ। ਕੱਲ ਵੀ ਗਲੇ ਪਏ ਨਾ ਕਿੰਨੇ। ਤੇ ਉਹ ਜੋ ਵੀ ਹੈ, ਇਹ ਵੀ ਜ਼ਰੂਰੀ ਹੈ। ਤੇ ਖਾਲੀ ਗਰਮੀ 'ਚ ਰਵਾਂਗੇ ਤੇ ਗਰਮੀ ਰਵਾਂਗੇ। ਕਹਿੰਦੇ ਅੰਬਰ ਸਰੀਏ ਅੰਦਰ ਸੜੀਏ, ਠੰਡ ਜ਼ਰੂਰੀ ਹੈ।
ਠੀਕ ਹੈ।
ਹੋਰ ਸਭ ਠੀਕ ਠਾਕ ਜੀ? ਵਧੀਆ।
ਵਧੀਆ ਮੌਸਮ ਹੈ ਜੀ।
ਜੀ।
ਇਹ ਲੋਕੀ ਇਹਨੂੰ ਤਰਸਦੇ ਸੀ, ਬਹੁਤ ਚੰਗਾ ਮੌਸਮ ਹੈ।
ਬਹੁਤ ਖੁਸ਼ੀ ਦੀ ਗੱਲ ਹੈ, ਸਰਦੀਆਂ ਦੇ ਕੱਪੜੇ ਕੁਪੜੇ ਵਿਕਣਗੇ, ਲੋਕਾਂ ਨੂੰ ਰੁਜ਼ਗਾਰ ਮਿਲੇਗਾ।
ਜੀ।
ਇਹ ਬੜੀ ਵਧੀਆ ਗੱਲ ਹੈ।
ਧੁੰਦ ਕਿੰਨੀ ਕੁ ਹੈਗੀ ਵਿੱਚ ਤੁਸੀਂ ਦੇਖਿਆ?
ਧੁੰਦ ਇੱਥੇ ਹਿਸਾਬ ਦੀ ਹੈ ਜੀ, ਬਾਈਪਾਸ ਤੋਂ ਬਾਅਦ ਸ਼ੁਰੂ ਹੋਏਗੀ, ਖੁੱਲੇ ਇਲਾਕਿਆਂ 'ਚ ਧੁੰਦ ਕਾਫੀ ਹੋਏਗੀ, ਇੱਥੇ ਹਿਸਾਬ ਦੀ ਹੈ। ਓਕੇ।
ਧੁੰਦ ਦਾ ਅਸਰ ਇਤਨਾ ਹੈ ਕਿ ਵਿਜ਼ਿਬਿਲਿਟੀ ਸਿਰਫ ਜ਼ੀਰੋ ਤੋਂ ਵੀਹ ਪਰਸੈਂਟ ਹੋਈ ਹੋਈ ਹੈ। ਜ਼ੀਰੋ ਪਰਸੈਂਟ ਵਿਜ਼ਿਬਿਲਿਟੀ ਹੋਣ ਕਰਕੇ ਲੋਕ ਆਪਣੇ ਰਸਤਿਆਂ ਤੋਂ ਵੀ ਭਟਕ ਰਹੇ ਨੇ। ਜਿਹੜੇ ਦੂਰ ਦਰਾਡੇ ਤੋਂ Amritsar ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਣਾ ਚਾਹੁੰਦੇ ਨੇ, ਆਉਂਦੇ ਨੇ, ਉਹ ਧੁੰਦ ਕਾਰਨ ਰਸਤਾ ਭਟਕ ਜਾਂਦੇ ਨੇ। ਚਾਹੇ ਜਗ੍ਹਾ ਜਗ੍ਹਾ ਰਿਫਲੈਕਟਰ ਜ਼ਰੂਰ ਲਗਾਏ ਹੋਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਪਰ ਫਿਰ ਵੀ ਧੁੰਦ ਇਸ ਕਦਰ ਹੈ ਕਿ ਉਹਨਾਂ ਦਾ ਰਸਤਾ ਭਟਕਾ ਦਿੰਦੀ ਹੈ, ਰਾਹ ਭਟਕਾ ਦਿੰਦੀ ਹੈ। ਜਿਹੜੇ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਣਾ ਚਾਹੁੰਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਉਹ ਰਸਤਾ ਭਟਕ ਕੇ ਵਾਹਗਾ ਬਾਰਡਰ ਵਾਲੀ ਸਾਈਡ ਤੇ ਚਲੇ ਜਾਂਦੇ ਨੇ, ਉਹ ਉੱਥੋਂ ਵਾਪਸ ਮੁੜ ਕੇ ਆਉਂਦੇ ਨੇ। ਸੋ ਤੁਸੀਂ ਵੀ ਜਰਾ ਜੇ ਘਰੋਂ ਬਾਹਰ ਨਿਕਲਦੇ ਹੋ ਤਾਂ ਧਿਆਨ ਨਾਲ ਚੱਲੋ, ਧੁੰਦ ਹੈ, ਆਹਿਸਤਾ ਸਪੀਡ ਹੋਰ ਹੌਲੀ ਹੌਲੀ ਰੱਖੋ, ਆਪਣੇ ਆਪ ਨੂੰ ਬਚਾ ਕੇ ਰੱਖੋ, ਗਰਮ ਕੱਪੜੇ ਪਾ ਕੇ ਰੱਖੋ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.